ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਕੀ ਹਾਲ ਚਾਲ ਨੇ? ਕਬੂਤਰ ਕਬੂਤਰ ਸਾਰੇ ਬਾਈਆਂ ਦੇ ਘੈਂਟ ਹੋਣਗੇ ਤੇ ਘਰ ਪਰਿਵਾਰ ਠੀਕ ਹੋਣਗੇ। ਆਜੋ ਤੜਕੇ ਤੜਕੇ ਵਲੌਗ ਸਟਾਰਟ ਕਰ ਦਈਏ ਜੀ। ਚਾਹ ਪੀ ਲਓ ਗਾਇਸ, ਚਾਹ, ਠੀਕ ਹੈ ਚੁੱਬਰੋ, ਨਾਲ ਖਾ ਲਓ ਬਿਸਕੁਟ, ਬਿਸਕੁਟਾਂ ਦਾ ਪੈਕਟ ਖੋਲ੍ਹਣ ਵਾਲਾ। ਤੇ ਅੱਜ ਦਾ ਵਲੌਗ ਕਰਦੇ ਆ ਸਟਾਰਟ ਜੀ। ਤੜਕੇ ਤੜਕੇ ਨਹਾ ਕੇ ਹਟੇ ਸੀ ਤੇ ਵਾਲ ਵੂਲ ਵਾਹੇ ਨਹੀਂ, ਵਾਲ ਖਿਲਰੇ ਪਏ ਆ ਚੋਬਰ ਦੇ, ਠੀਕ ਹੈ ਜੀ। ਤੇ ਤੁਹਾਨੂੰ ਪਤਾ ਹੀ ਆ ਆਪਾਂ ਜਿਵੇਂ ਦੇ ਹੁੰਨੇ ਉਵੇਂ ਦੇ ਵਲੌਗ ਸਟਾਰਟ ਕਰ ਦਿੰਦੇ ਆ। ਇਹ ਨਹੀਂ ਵੀ ਪਹਿਲਾਂ ਵਾਲ ਵਾਹ ਕੇ ਆਈਏ ਫਿਰ ਸਟਾਰਟ ਕਰੀਏ, ਕੋਈ ਚੱਕਰ ਨਹੀਂ, ਜਿੱਥੇ ਬੈਠੇ ਆ ਉੱਥੇ ਸਟਾਰਟ ਕਰਤਾ, ਮੂਡ ਬਣ ਗਿਆ। ਤੇ ਬਾਕੀ ਜੀ ਅੱਜ ਕਰਾਂਗੇ ਕੋਈ ਨਵਾਂ ਤਾਜ਼ਾ ਵਲੌਗ ਕਰਤਾ ਤੜਕੋ ਤੜਕੀ ਸਟਾਰਟ। ਅੱਜ ਕੋਈ ਖਾਸਾ ਵੱਡਾ ਵਲੌਗ ਬਣਾਵਾਂਗੇ ਤੇ ਤੁਸੀਂ ਵਲੌਗ ਦੇ ਨਾਲ ਬਣੇ ਰਹੋ, ਸਪੋਰਟ ਸਪਾਟ ਕਰ ਦਿਓ। ਬਾਕੀ ਤੜਕੇ ਦਾ ਮੌਸਮ ਚੈੱਕ ਕਰ ਲਓ, ਕਿਆ ਹੀ ਬਾਤਾਂ ਨੇ, ਇੱਧਰ ਦੇਖ ਲਓ ਜੀ ਇੱਧਰ। ਤੇ ਬਾਕੀ ਓਕੇ ਦੀ ਰਿਪੋਰਟ ਹੈ। ਤੇ ਗੇਟ ਮੇਰੇ ਸਾਲੇ ਨੇ ਆ ਪਰੌਂਠੇ ਪੱਕਦੇ ਪਏ ਅੱਜ ਕਿਸੇ ਦੇ ਘਰੇ, ਸਮੈਲ ਆਉਂਦੀ ਤੜਕੇ ਤੜਕੇ। ਤੇ ਮੈਂ ਕੀ ਕਹਿੰਦਾ ਸੀ, ਮੈਂ ਕਿਹਾ ਗੇਟ ਵਾਲੇ ਕੋਲੇ ਜਾ ਆਏ ਸੀਗੇ ਤੇ ਉਹ ਕਹਿੰਦਾ ਕੱਲ੍ਹ ਗਏ ਸੀਗੇ ਗੇਟ ਵਾਲੇ ਕੋਲੇ, ਉਹਨੇ ਅੱਜ ਤੱਕ ਬਣਾ ਕੇ ਹੀ ਨਹੀਂ ਦਿੱਤਾ। ਤੇ ਅੱਜ ਫਿਰ ਜਾ ਕੇ ਆਵਾਂਗੇ, ਦੋ ਤਿੰਨ ਗੇੜੇ ਮਾਰਾਂਗੇ, ਗੇਟ ਤਿਆਰ ਕਰ ਦੂਗਾ। ਤੇ LCD ਆਪਾਂ ਲਵਾ ਲਈ, ਉਹ ਅੰਦਰ ਪਈ ਆ, ਉਹਨੂੰ ਵੀ ਕੰਧ 'ਚ ਫਿੱਟ ਕਰਨ ਵਾਲੀ ਆ। ਤੇ ਬਾਕੀ ਬਸ ਇੱਥੇ ਆਪਾਂ ਮਾਹੌਲ ਬਣਾਈ ਰੱਖਿਆ ਕਰਾਂਗੇ, ਠੀਕ ਆ ਜੀ। ਇੱਧਰਲਾ ਵਿਹੜਾ ਚੈੱਕ ਕਰ ਲਓ, ਠੀਕ ਆ ਚੋਬਰੋ, ਇੱਥੇ ਵਾ ਖਿੱਚੀ ਰੱਖਣਾ ਕੰਮ ਆਪਣਾ, ਕਬੂਤਰਾਂ ਵਾਲਾ ਘਰ ਇਹੀ ਹੋ ਜੂ। ਬਸ ਤੁਸੀਂ ਸਪੋਰਟ ਕਰੀ ਰੱਖਿਓ, ਮੈਂ ਕਹਿਣਾ ਅੱਗੇ ਹੀ ਲਾ ਦਾਂਗੇ, ਠੀਕ ਆ ਜੀ। ਤੇ ਅੱਜ ਬੱਚੇ ਛੱਡੀਏ ਤੜਕੇ ਤੜਕੇ ਹੀ, ਅੱਜ ਘਰੇ ਹੀ ਆ ਤਾਂ ਕਰਕੇ, ਠੀਕ ਆ ਜੀ। ਤੇ ਨਾਲ ਕਬੂਤਰ ਕਬੂਤਰ ਛੱਡ ਦਾਂਗੇ ਦੋਨੇ ਬੱਚੇ, ਠੀਕ ਹੈ ਚੋਬਰੋ। ਮੈਂ ਲੈ ਆਵਾਂ ਕੱਢ ਕੇ, ਉਹ ਬੈਠੇ ਆ, ਇੱਕ ਕਿੱਥੇ ਇੱਕ ਤਾਂ ਰਿਹਾ ਤੇ ਦੂਜਾ ਉਹ ਰਿਹਾ ਜੀ। ਤੇ ਉਡਾ ਤੇ ਬੱਚੇ ਉਡਾ ਤੇ ਬੱਚੇ, ਠੀਕ ਹੈ ਚੋਬਰੋ। ਇੱਕ ਹੀ ਉੱਡਿਆ ਤੇ ਬਾਕੀ ਛਤਰੀ ਤੇ ਬਹਿ ਗਏ। ਉਹ ਜਿਹੜਾ ਚਿੱਟਾ ਜਿਹਾ ਬੱਚਾ ਛੋਟਾ ਆ, ਕੱਲ੍ਹ ਜਿਹੜਾ ਪੁੱਠਾ ਸੀ ਉਹ ਆ ਜਾਂਦਾ, ਠੀਕ ਹੈ ਚੋਬਰੋ। ਇਹ ਬਹੁਤ ਉੱਡੂਗਾ, ਠੀਕ ਹੈ ਜੀ। ਤੇ ਆ ਇਹਦੇ ਤੋਂ ਵੱਡਾ, ਇਹਦੇ ਤੋਂ ਹਜੇ ਉੱਡਿਆ ਨਹੀਂ ਜਾਂਦਾ ਤੇ ਉਹ ਉੱਡਣ ਵੀ ਲੱਗ ਗਿਆ। ਤੇ ਉਹਨੂੰ ਹੁਣ ਦੁਬਾਰਾ ਫਿਰ ਉਡਾਉਣੇ ਆ, ਠੀਕ ਹੈ ਜੀ। ਇਹ ਟੱਪ ਟੁੱਪ ਨਾ ਜਾਵੇ ਤੇ ਇਹਨਾਂ ਨੂੰ ਵੀ ਛੇੜ ਲਾ ਦਈਏ। ਕਿੱਧਰ ਗਿਆ ਹੁਣ ਵੇਖਦਾ ਹੀ ਨਹੀਂ, ਹੌਲੀ ਹੌਲੀ ਤਾਂ ਨੂੰ ਹੀ ਵਧੀ ਜਾਂਦਾ ਸੀ ਉਹ। ਤੇ ਧੂੰਆਂ ਜਿਹਾ ਹੈਗਾ, ਮੈਂ ਕਿਤੇ ਟੱਪ ਟੁੱਪ ਨਾ ਜਾਵੇ ਤਾਂ ਕਰਕੇ ਉਡਾ ਹੀ ਦਈਏ ਬੱਚੇ ਦੂਜੇ ਵੀ ਨਾਲ ਹੀ, ਠੀਕ ਹੈ ਚੋਬਰੋ। ਫਿਰ ਮੈਂ ਉਹਨੂੰ ਓਹਲਾ ਦਿੱਤਾ, ਮੈਂ ਚੱਲ ਛਤਰੀ ਤੇ ਬਹਿ ਜੂ, ਉਹ ਗੇੜੇ ਪਾਉਣ ਲੱਗ ਗਿਆ ਸਿੱਧੇ। ਤੇ ਪਤਾ ਨਹੀਂ ਕਿਹੜੇ ਪਾਸੇ ਗਿਆ ਹੁਣ, ਮਾੜਾ ਅੱਗੇ ਤਾਂ ਵੇਖਦਾ ਸੀ, ਇੱਥੇ ਕਿਤੇ ਹੀ ਹੋਣਾ ਯਾਰ, ਲੰਮੇ ਗੇੜੇ ਪਾਉਂਦਾ ਉਹ। ਕਹਿੰਦਾ ਜੀ ਬੱਚਾ ਆ ਰਿਹਾ, ਠੀਕ ਹੈ ਚੋਬਰੋ, ਲੱਭ ਗਿਆ, ਇੱਥੇ ਜਿਹੇ ਹੀ ਆ ਰਿਹਾ। ਤੇ ਹੁਣ ਇਹਨਾਂ ਨੂੰ ਵੀ ਛੇੜ ਲਾ ਦਈਏ, ਉਹ ਛਤਰੀ ਦੇ ਕੋਲੇ ਕੋਲੇ ਗੇੜੇ ਪਾਉਂਦਾ ਆ ਰਿਹਾ, ਆ ਆਉਂਦਾ, ਠੀਕ ਹੈ ਚੋਬਰੋ। ਤੁਸੀਂ ਦੱਸੋ ਵੀ ਕਿਵੇਂ ਦਾ ਰਿਜ਼ਲਟ ਦਊਗਾ। ਆ ਜਾਂਦਾ, ਆ ਜਾਂਦਾ, ਆ ਜਾਂਦਾ। ਪਤਾ ਨਹੀਂ ਬੱਚਾ ਉੱਡਦਾ, ਇਹਦਾ ਤਾਂ ਪਤਾ ਲੱਗ ਗਿਆ। ਮੈਂ ਉਡਾਇਆ, ਗੇੜੇ ਜਿਹੇ ਪਾ ਕੇ ਫਿਰ ਬਹਿ ਗਿਆ, ਉਡਾਇਆ, ਗੇੜੇ ਜਿਹੇ ਪਾ ਕੇ ਫਿਰ ਬਹਿ ਗਿਆ, ਮਾੜੇ ਜਿਹੇ ਗੇੜੇ ਪਾਉਂਦਾ। ਤੇ ਉਹ ਇਹਦੇ ਤੋਂ ਛੋਟਾ, ਤੇ ਉਹ ਦੇਖ ਲਓ ਯਾਰ, ਰੱਬ 'ਚ ਹੀ ਵੜਿਆ ਜਾਂਦਾ।
ਠੀਕ ਹੈ ਜੀ। ਤੇ ਹੁਣ ਦੱਸੋ ਇਹਦਾ ਹੱਲ ਕੀ ਕਰੀਏ, ਠੀਕ ਹੈ ਜੀ। ਤੇ ਬਾਕੀ ਹੁਣ ਦੂਜੇ ਕਬੂਤਰ ਇਹਨਾਂ ਦੇ ਨਾਲ ਛੱਡ ਦਿੰਨੇ ਆ ਤੇ ਇਹਨਾਂ ਦਾ ਪਤਾ ਲੱਗ ਜੂ ਉਹ ਬੱਚੇ ਦਾ ਵੀ ਕਿੰਨਾ ਕੁ ਚਿਰ ਉੱਡਦਾ, ਤੇ ਉਹਨੂੰ ਛੋਲੇ ਛਾਲੇ ਹੋਰ ਸਿਸਟਮ ਦੇਣਾ ਵੀ ਖੁਰਾਕ ਪਾਉਣੀ ਚਾਲੂ ਕਰ ਦਿੰਨੇ ਆ, ਠੀਕ ਹੈ ਜੀ। ਛੋਲੇ ਛਾਲੇ ਘੱਟ ਹੀ ਖਵਾਏ ਸੀ ਚੋਬਰ ਨੂੰ, ਤਾਂ ਵੀ ਬੜਕਾ ਮਾਰਦਾ ਤੁਰਿਆ ਆਉਂਦਾ। ਤੇ ਇਹ ਮੇਰੇ ਸਾਲੇ ਦੇ ਪਰੇ ਮੂੰਹ ਚੋਂ ਗਾਲਾਂ ਨਿਕਲਦੀਆਂ ਫਿਰ, ਇਹ ਨਹੀਂ ਉੱਡਦਾ, ਠੀਕ ਹੈ ਚੋਬਰੋ। ਤੇ ਉਹ ਨਿਆਰੇ ਬੰਨੀ ਤੁਰਿਆ ਆਉਂਦਾ ਚੋਬਰ, ਫਿਰ ਝੋਟਾ ਕਹਿੰਦੇ ਆ ਉਹਨੂੰ, ਨਜ਼ਰ ਨਾ ਲੱਗ ਜੇ ਮੇਰੇ ਕਬੂਤਰ ਨੂੰ, ਠੀਕ ਹੈ ਜੀ। ਫੇਵਰਟ ਕਬੂਤਰ ਆ ਉਹ ਆਪਣਾ, ਠੀਕ ਹੈ ਚੋਬਰੋ। ਤੇ ਬਸ ਉਹ ਸਾਂਭ ਕੇ ਰੱਖਣਾ, ਹੁਣ ਦੋ ਤਿੰਨ ਉਡਾਈਆਂ ਕਰਾ ਕੇ ਉਹਨੂੰ ਬੰਦ ਕਰ ਦੇਣਾ, ਉਹਦੇ ਬੱਚੇ ਬੁੱਚੇ ਕਢਾਵਾਂਗੇ, ਕਿਉਂਕਿ ਜੋੜੀ ਤਾਂ ਉਹਨਾਂ ਨੇ ਫਿਰ ਪੁੱਠੀ ਲਾ ਜਾਣੀ ਆ, ਠੀਕ ਹੈ ਜੀ। ਹਾਂਜੀ ਬਾਈ, ਤੇ ਹੁਣ ਇਹਨੂੰ ਧੁੱਪ ਧੱਪ ਜੀ ਲੱਗ ਗਈ ਕਬੂਤਰ ਨੂੰ, ਹੁਣ ਗੇੜੇ 'ਚ ਪਾ ਕੇ ਹੀ ਬਹਿ ਜਾਂਦਾ, ਗੇੜੇ 'ਚ ਪਾ ਕੇ ਬਹਿ ਜਾਂਦਾ। ਹੁਣ ਦੁਬਾਰਾ ਉੱਡ ਪਊਗਾ, ਮੈਂ ਥੱਲੇ ਵੇਖੀ ਜਾਂਦਾ ਸੀ। ਤੇ ਦੂਜੇ ਕਬੂਤਰਾਂ ਨੂੰ ਵੀ ਖਰਾਬ ਕਰਦਾ, ਉਹਨਾਂ ਨੂੰ ਤਾਂ ਘੰਟਾ ਹੋ ਗਿਆ ਬੱਚੇ ਬੁੱਚੇ ਨੂੰ ਉੱਡੇ ਨੂੰ, ਠੀਕ ਹੈ ਜੀ। ਤੇ ਬਾਕੀ ਇਹਨੂੰ ਛਤਰੀ ਲਾਹ ਕੇ ਉਡਾ ਕੇ ਵੇਹਨੇ ਆ ਕੀ ਬਣਦਾ ਕੀ ਨਹੀਂ, ਠੀਕ ਹੈ ਚੋਬਰੋ। ਫਿਰ ਤੁਹਾਨੂੰ ਦੱਸਦੇ ਆ ਵੀ ਉੱਡਦਾ ਜਾਂ ਨਹੀਂ ਉੱਡਦਾ। ਬਈ ਤੇ ਬੱਚਾ ਬੈਠਾ ਸੀ ਯਾਰ, ਦੁਬਾਰਾ ਫਿਰ ਉੱਡ ਗਿਆ। ਤੇ ਹੁਣ ਭੜਕਾਈ ਭੜਕੂਈ ਮਾਰ ਕੇ ਬਿਠਾਉਣੇ ਆ। ਇੱਥੇ ਚਵਾਰੇ ਤੇ ਬੈਠਾ ਸੀ ਤੇ ਮੈਂ ਕੋਠੇ ਤੇ ਚੜ੍ਹਿਆ ਤੇ ਦੁਬਾਰਾ ਉੱਡ ਗਿਆ। ਆਹ ਫਿਰਦਾ ਨਾਲ ਇੱਕ ਮੈਂ ਛਤਰੀ ਤੋਂ ਕਬੂਤਰ ਉਡਾਤਾ ਸੀ, ਠੀਕ ਹੈ ਜੀ। ਤੇ ਬਾਕੀ ਉਹ ਜਾਂਦੇ, ਹੁਣ ਇਹਨਾਂ ਨੂੰ ਤਾੜ ਦਈਏ ਥੱਲੇ, ਮਤਲਬ ਚੋਬਰੋ ਤੜਕੇ ਟਾਈਮ, ਮਤਲਬ ਟਾਈਮ ਨਾਲ ਦਾਣੇ ਦੂਣੇ ਪਾ ਦਈਏ। ਤੇ ਅੱਜ ਫਿਰ ਪਰਨਾ ਬੰਨ੍ਹਿਆ, ਦੱਸਿਓ ਕਿਵੇਂ ਲੱਗਦਾ, ਠੀਕ ਹੈ ਜੀ। ਹੌਲੀ ਹੌਲੀ ਪ੍ਰੈਕਟਿਸ ਕਰੀ ਜਾਂਦੇ ਡੇ ਬਾਈ ਡੇ, ਤੇ ਜਦੋਂ ਸਿੱਖਾਂਗੇ, ਪੂਰਾ ਪ੍ਰੋਪਰ ਸਿੱਖਾਂਗੇ, ਤੇ ਫਿਰ ਰੋਜ਼ਾਨਾ ਬੰਨ੍ਹਿਆ ਕਰਾਂਗੇ, ਠੀਕ ਹੈ ਜੀ। ਤੇ ਬਾਕੀ ਕਬੂਤਰਾਂ ਨੂੰ ਲਾਹ ਲੂ ਦਈਏ, ਦਾਣੇ ਦੂਣੇ ਪਾ ਦਈਏ, ਭੜਕਾਈਆਂ ਮਾਰ ਕੇ ਮੈਂ ਕਰਾਂ ਲਾਹ ਲਾਂ ਬੱਚਾ। ਬਈ ਇੱਕ ਕਬੂਤਰ ਬਾਹਰ ਰਹਿ ਗਿਆ, ਬਾਕੀ ਸਾਰੇ ਕਬੂਤਰ ਮੈਂ ਲਾਹ ਤੇ, ਠੀਕ ਹੈ ਜੀ। ਤੇ ਬਾਕੀ ਹੁਣ ਦਾਣੇ ਦੂਣੇ ਪਾ ਲਈਏ ਕਬੂਤਰਾਂ ਨੂੰ, ਠੀਕ ਹੈ ਬਈ। ਤੇ ਕਬੂਤਰ ਬਾਕੀ ਤਾਂ ਸਾਰੇ ਲਾਹ ਤੇ ਯਾਰ, ਇੱਕ ਬੱਚਾ ਜਿਹੜਾ ਬਰਡੀ Kabootari ਦਾ ਬੱਚਾ, ਉਹ ਬਹਿ ਗਿਆ ਬੇਰੀ ਤੇ, ਠੀਕ ਹੈ ਜੀ। ਬਾਕੀ ਯਾਰ ਕਬੂਤਰ ਆਪਣੇ, ਇਹਨਾਂ ਨੂੰ ਦਾਣੇ ਦੂਣੇ ਪਾ ਲਈਏ ਹੁਣ। ਹੋਰ Kabootari ਨੇ ਬਈ ਆਂਡਾ ਉਂਡਾ ਲਾਇਆ ਉੱਤੇ ਕਿ ਨਹੀਂ, ਵੇਖ ਲਈਏ। ਤੇ ਬਾਕੀ ਇੱਕ ਜੋੜੀ ਆਪਾਂ ਕੱਲ੍ਹ ਨੂੰ ਵਾਪਸ ਕਰ ਦੇਣੀ ਹੈ, ਠੀਕ ਹੈ ਚੋਬਰੋ। ਤੇ ਲੈ ਕੇ ਜਾਣੀ ਆ ਉਹਨੇ ਜਿਹੜੇ ਨੇ ਆਂਡੇ ਲਾਏ ਆ, ਠੀਕ ਹੈ ਬਈ। ਉਹ ਕਹਿੰਦਾ ਚੱਲ ਆਂਡੇ ਉਂਡੇ ਕਰ ਲਾਂਗੇ ਆਪਾਂ, ਤੇ ਉਹ ਜੋੜੀ ਚਾਹੀਦੀ ਆ ਉਹਨਾਂ ਨੂੰ ਤਾਂ ਕਰਕੇ। ਤੇ ਬਾਕੀ ਆਪਾਂ ਦਾਣੇ ਦੂਣੇ ਪਾ ਦਈਏ, ਓਕੇ ਰਿਪੋਰਟ ਕਰ ਦਈਏ ਕੰਮ।